ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਆ ਬਾਈ ਤੁਹਾਡੇ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ।
ਹਾਂਜੀ ਬਈ, ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਠੀਕ ਹੈ, ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹਿ ਜਾਂਦਾ ਬਈ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ 9501433579 ਬਈ।
ਠੀਕ ਹੈ ਬਾਈ। ਬਾਈ ਜਿਹੜੀ ਇਹ ਵਹਿੜ ਦੇ ਨੇ ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਬਈ।
ਕਦੋਂ ਸੂਈ ਹੈ ਬਾਈ?
ਇਹਨੂੰ ਦੂਜਾ ਸੂਈ ਨੂੰ ਆ ਗਈ।
ਠੀਕ ਹੈ।
ਆਪਣੇ ਕੇ।
ਠੀਕ ਆ।
ਨਾੜੂ ਨੂੰ ਦਿਖਾ ਦਿਓ ਜਾਂ ਬੱਚੇ ਦਾ ਕੱਚਾ ਨਾੜੂ ਆ।
ਬੱਚਾ ਕੀ ਹੈ ਮਗਰ?
ਮਗਰ ਬੱਚਾ ਬਈ ਇਹਦੇ।
ਬੱਚਾ ਬਾਈ, ਠੀਕ ਆ। ਨਾੜੂ ਨਾਲ ਹੀ ਆ।
ਤੇ ਬੌਲੀ ਆਪਾਂ 7 ਕਿਲੋ ਚੋ ਕੇ ਲੈ ਕੇ ਆਂਦੀ ਹੈਗੀ।
ਓਕੇ।
ਦੂਜੇ ਸੂਏ ਐਤਕੀ ਨਾ ਵਾਲਾ 24-25 ਕਿਲੋ ਦੁੱਧ ਚਵਾ ਦੂਗੀ। ਤੇ ਇਹਦੇ ਮਗਰਲੇ ਥਣ ਤੋਂ ਆਪਾਂ ਤਿਲ ਮੰਨ ਕੇ ਹੈਗੀ।
ਠੀਕ ਆ।
ਤੇ ਦੁੱਧ ਆਉਂਦਾ ਹੈਗਾ ਇਹ ਚੋਂ।
ਠੀਕ ਆ।
ਆਪਾਂ ਦੇਣੀ ਤਿਲ ਕਹਿ ਕੇ ਹੈਗੀ।
ਠੀਕ ਆ।
ਬਾਕੀ ਹਜੇ ਟਾਈਮ ਵੀ ਇਹਨਾਂ ਦਾ 10-11 ਦਾ ਟਾਈਮ ਹੋਇਆਗਾ। ਤੇ ਆਰਡਰ ਪੂਰਾ ਵਧੀਆ ਬਣਾ ਲੈਣਾ ਬਈ।
ਸ਼ਾਮ ਤੱਕ ਆਰਡਰ ਜਿਹੜਾ ਹੋਰ ਵਧੀਆ ਤਿਆਰ ਕਰ ਲਓ। ਕੱਲਾ ਕੱਲਾ ਥਣ ਪੂਰੀ ਵਿੱਥੇ ਥਣ, ਇੱਕ ਥਣ ਤੋਂ ਬਾਈ ਕਹਿੰਦਾ ਤਿਲ ਮੰਨ ਕੇ ਲਈ ਹੈ, ਤਿਲ ਮੰਨ ਕੇ ਦੇਣੀ ਆ ਬਾਈ।
ਹਾਂ ਬਈ, ਦੁੱਧ ਆਉਂਦਾ ਹੈਗਾ, ਕੋਈ ਥਣ ਬੰਦ ਨਹੀਂ ਹੈਗਾ, ਕੁਛ ਵੀ ਨਹੀਂ ਹੈਗਾ।
ਨਾੜਾਂ ਨੂੜਾਂ ਫੁੱਲ ਚੰਗ।
ਦੁੱਧ ਅੱਧਾ ਕੁ ਲੀਟਰ ਆਉਂਦਾ ਹੈਗਾ ਇਹ ਚੋਂ।
ਠੀਕ ਆ, ਥਣ ਬਹੁਤ ਚੰਗਾ ਹਨਾ।
ਹਾਂ ਬਈ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੇ ਥਣ ਢਿੱਲਾ ਢੁੱਲਾ ਦਿਖਾਉਂਦੀ ਆ।
ਦੁੱਧ ਹੁਣ ਵੀ 7-8 ਕਿਲੋ ਬੌਲੀ ਇੱਕ ਟਾਈਮ ਦੀ ਹੋਊਗੀ ਦੂਜੇ ਦਿਨ ਨੂੰ ਅੱਜ।
ਠੀਕ ਆ।
ਦੁੱਧ ਮਾਲਕਾਂ ਨੇ ਉਦੋਂ ਵੀ 23-24 ਕਿਲੋ ਦੁੱਧ ਚੋਇਆ ਵਾ ਦੱਸਿਆ ਹੈਗਾ।
ਨਾੜ ਨੂੜ ਬਹੁਤ ਚੰਗੀ ਆ ਨਾ।
ਐਤਕੀ ਆਪਾਂ 23-24 ਕਿਲੋ ਦੁੱਧ ਹੀ ਕਹਿ ਕੇ ਦੇਣੀ ਹੈਗੀ।
ਠੀਕ ਆ।
ਹਾਂ, ਚਵਾਈ ਚੂਈ ਇੱਕ ਨੰਬਰ, ਆਪਾਂ ਧਾਰਾ ਮਾਰ ਕੇ।
ਚਵਾਈ ਚੁਈ ਕਿਵੇਂ? ਠੀਕ ਆ, ਚਵਾਈ ਤੇ
ਬਾਕੀ ਜਿਹੜਾ ਤੋਰਾ ਤਾਰਾ ਦੇਖ ਲਓ, ਕੋਈ ਵੈੜ ਛੋਟੀ ਮੰਨ ਕੇ ਨਾ ਆਵੇ ਕੋਈ ਵੀ, ਪੂਰਾ ਫੁੱਲ ਕੱਦ ਆ ਵੈੜ ਦਾ।
ਸਹੀ ਗੱਲ ਆ ਬਾਈ ਹਨਾ। ਫੁੱਲ ਕੱਦ, ਸਮੀ ਪਲੀ ਆ, ਰਾਜੀ ਆ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਤੇ ਚਵਾਈ ਚੁਈ ਬਾਈ ਕਹਿੰਦਾ ਇੱਕ ਨੰਬਰ ਆ, ਧਾਰਾਂ ਮਾਰ ਕੇ ਦਿਖਾ ਦਾਂ, ਕੋਈ ਚੱਕਰ ਹੀ ਨਹੀਂ।
ਕੋਈ ਐ ਨੀ ਮਗਰ ਮੂਹਰ ਦਾ ਲੇਵਾ ਵੈੜ ਦਾ ਪੂਰਾ ਫੁੱਲ, ਨਾੜਾ ਨੂੜਾ ਨਾਲ ਲੇਵਾ ਭਰਿਆ ਪਿਆ ਬਈ, ਕੋਈ ਲਿੱਸੀ ਨੀ ਵੈੜ, ਪੂਰੀ ਫੁੱਲ ਵਜਨ ਚਾਹੀਦੀ।
ਸਹੀ ਗੱਲ ਆ ਬਾਈ, ਲੇਵਾ ਭਰਿਆ ਪਿਆ ਹਨਾ, ਕਿਆ ਬਾਤ। ਸੂਈ ਸਵਾਈ ਆ, ਕਿਸੇ ਪਾਸੇ ਲੈਸੇ।
ਜੇ ਸੇਵਾ ਵਾਲਾ ਬੰਦਾ ਹੋਇਆ 25 ਕਿਲੋ ਨਹੀਂ 23-24 ਕਿਲੋ ਦੁੱਧ, ਕੋਈ ਬਾਹਲਾ ਨਹੀਂ ਬਈ ਇਹਨੂੰ।
ਸਹੀ ਗੱਲ ਆ ਬਾਈ। ਤੇ ਨਾੜਾਂ ਦਿਖਾਉਂਦੇ ਆ, ਨਾੜਾਂ ਲੇਵੇ ਤੇ ਬਾਈ ਸਹੀ ਗੱਲ ਆ ਬਾਈ ਜੀ ਬਹੁਤ ਚੰਗੀਆਂ ਨੇ। ਦੇਖੋ ਲੈ ਕਿਆ ਬਾਤ ਆ, ਨਾੜਾਂ ਨੂੜਾਂ ਫੁੱਲ ਚੰਗੀਆਂ ਹਨਾ।
ਆਹ ਦੇਖ ਲਓ, ਹਜੇ ਟਾਈਮ ਨਾ ਮਗਰ ਨੂੰ ਵੀ ਲੇਵਾ ਦਿਖਾਉਂਦੀ ਆ 4 ਇੰਚੀ, ਭਾਵੇਂ ਇੱਧਰ ਦੀ ਹੋਵੇ ਕਿੱਧਰ ਦੀ ਮਰਜ਼ੀ ਹੋਵੇ, ਸੀਲ ਠੰਡੀ ਬਹੁਤ ਹੈਗੀ ਲੈ।
ਕੋਈ ਚੱਕਰ ਨਹੀਂ, ਕਹਿੰਦੀ ਕੁਛ ਨਹੀਂ ਹਨਾ।
ਹਾਂ ਬਈ, ਧਾਰਾਂ ਆਪਾਂ ਮਾਰ ਕੇ ਦਿਖਾ ਦਿੰਦੇ ਹੈਗੇ, ਬੱਚਾ ਲਾਉਣਾ ਲਾਓ, ਨਹੀਂ ਲਾਉਣਾ ਨਾ ਲਾਓ ਬਈ।
ਕਿਆ ਬਾਤ ਆ, ਠੰਡੀ ਸੀ ਲਈ ਕਾ, ਜਿੱਧਰ ਦੀ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ। ਦਾ ਵੀ ਕੋਈ ਚੱਕਰ ਨਹੀਂ ਹੈ, ਲੈ ਜਿਵੇਂ ਮਰਜ਼ੀ ਬਹਿ ਜਾ।
ਲੈ
ਚੂਣ ਬੜਾ ਚੰਗਾ ਹਨਾ ਬਾਈ। ਚਵਾਈ ਦੇਖੋ ਬਾਈ, ਚਵਾਈ ਬੜੀ ਚੰਗੀ ਹੈ ਲੈ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ ਲੈ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਹਾਂ ਬਈ,
ਜਿਹੜੇ ਜੋ ਤਿਲ ਆ ਇਹਦੇ ਚੋਂ ਵੀ ਆਉਂਦਾ ਦੁੱਧ।
ਆਉਂਦਾ ਦੁੱਧ ਵੀ ਆਪਾਂ ਐ ਲੈ ਕਹਿ ਕੇ ਵੇਚਣ ਲੈ।
ਲੈ ਬਾਈ, ਦੁੱਧ ਤਾਂ ਆਉਂਦਾ ਹੈਗਾ ਹਨਾ?
ਆਪਾਂ ਕਹਿ ਕੇ ਤੇ ਦੇਣੀ ਆ ਬਈ।
ਠੀਕ ਹੈ, ਚੱਲ ਸਕਦਾ ਹੂੰ ਹਨਾ?
ਹਾਂ ਬਈ, ਐਂ ਅੱਧਾ ਕਿਲੋ ਦੁੱਧ ਆਉਂਦਾ ਹੈਗਾ, ਲੈ ਕਿੰਨੀ ਮਰਜ਼ੀ ਚੋਈਏ, ਦੁੱਧ ਆਈ ਜਾਂਦਾ, ਆਪਾਂ ਕਹਿ ਕੇ ਤਿਲ ਦੇਵਾਂਗੇ।
ਠੀਕ ਆ।
ਬਾਕੀ ਗਾਹਾਂ ਵੱਧ ਵੀ ਸਕਦਾ, ਨਹੀਂ ਇੰਨਾ ਵੀ ਚੱਲ ਸਕਦਾ ਹੈਗਾ।
ਸਹੀ ਗੱਲ ਆ ਬਾਈ।
ਕੋਈ ਊਂ ਵੀ ਲੇਵਾ ਬਹੁਤ ਚੰਗਾ, ਸੀਲ ਠੰਡੀ ਕੋਈ ਐ ਨਹੀਂ, ਪਾਸਾ ਜਮਾ ਪੋਲਾ ਪਾਸਾ ਪਿਆ ਹੈਗਾ।
ਸਹੀ ਗੱਲ ਆ ਬਾਈ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ।
ਲੈ ਕੱਦ ਦਿਖਾ ਦੇ ਵੀ ਇਧਰਲੇ ਪਾਸੇ ਦੀ ਖੜ ਕੇ। ਕੱਦ ਕਿੰਨਾ ਵੈੜ ਦਾ।
ਫੁੱਲ ਕੱਦ ਆ ਹਨਾ?
ਹਾਂ, ਵਜਨ ਬਹੁਤ, ਚੌੜੀ ਚਾੜੀ ਬਹੁਤ ਆ ਵੈੜ ਬਾਕੀ ਵੀ।
ਸਹੀ ਗੱਲ ਆ ਬਾਈ। ਤੇ ਮੁੱਲ ਕੀ ਆ ਬਾਈ?
ਕੋਈ ਵੈੜ ਦਾ ਲੇਖਾ ਹੀ ਨਹੀਂਗਾ ਬਈ। ਮੁੱਲ ਇਹਦਾ 55,000 ਆ ਬਈ, 52,000 ਦੀ ਹਾਂ ਤੇ ਨਾ ਦੇਵਾਂਗੇ ਬਈ।
ਠੀਕ ਆ ਬਾਈ, 55,000 ਰੁਪਿਆ ਮੁੱਲ ਆ, 52।
ਕੱਲੀ ਛੋੜ ਕਰਾਂਗੇ 52,000 ਚੋਂ ਬਈ।
ਠੀਕ ਆ ਬਾਈ।
ਆਪਾਂ ਨੂੰ ਪਤਾ ਜੇ ਨਾ ਹੁੰਦੀ ਵੈੜ ਕਿੰਨੇ ਰੁਪਈਆਂ ਦੀ ਸੀ। ਵੈੜ 80 85,000 ਦੀ ਉਹਦੇ ਹੱਥ ਨਾਲ ਸੀਗੀ ਵੈੜ।
ਸਹੀ ਗੱਲ ਆ ਬਾਈ ਹਨਾ, ਕੀ ਬਾਤ ਆ। ਕੱਲਾ ਕੱਲਾ ਥਣ, ਚਵਾਈ ਚੁਈ ਬਾਈ ਨੰਬਰ 1, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ।
ਦੁੱਧ ਹੁਣ ਵੀ 7-8 ਕਿਲੋ ਬੋਲੀ ਡੰਗ ਦੀ ਤਿਆਰ ਹੈਗੀ।
ਠੀਕ ਆ ਬਾਈ, ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।